ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਡੇਲੇ ਨਾ ਦਿਖਾ, ਕੱਕਾ ਕੱਢ ਕੇ ਮੈਂ ਰੱਖ ਲੈਨੀ ਆਂ, ਬਚਣਾ ਤਾਂ ਨਹੀਂ ਨੀ ਪਾ।
Inder kirat ਮੈਨੂੰ ਬਹੁਤ ਭੈੜੇ ਲੱਗਦੇ ਨੇ। ਭੈੜੇ ਮਤਲਬ ਮੈਂ ਨਫ਼ਰਤ ਨਹੀਂ ਕਰਦੀ ਕਿਸੇ ਵੀ ਬਲੌਗਰ ਤੋਂ, ਜਸਟ ਉਹਨਾਂ ਦੀ ਕਰਤੂਤਾਂ ਹੈ ਨਾ, ਕਰਤੂਤਾਂ ਮਤਲਬ ਕਿ ਇਹ ਜੋ ਕਰਦੇ ਪਏ ਨੇ ਆਪਣੇ ਬਲੌਗਾਂ ਦੇ ਵਿੱਚ, ਇਹਨਾਂ ਨੇ ਨਾ ਕਦੇ ਵੀ, ਇਹਨਾਂ ਦਾ ਮੈਂ ਇੱਕ ਚੰਗਾ ਕੰਮ ਨਹੀਂ ਗਿਣਾ ਸਕਦੀ ਕਿ ਕੀ ਕੀਤਾ ਇਹਨਾਂ ਨੇ। ਕਦੀ ਸਹੀ ਸਮੇਂ ਤੇ ਆ ਕੇ ਕੋਈ ਜ਼ਿੰਮੇਵਾਰੀ ਸਮਝੀ ਹੈ? ਐਡੇ ਲੱਖ, ਐਡੇ ਮਿਲੀਅਨ ਇਹਨਾਂ ਦੇ ਫਾਲੋਅਰ ਹੈ, ਸਬਸਕ੍ਰਾਈਬਰ ਹੈਗੇ, ਵਿਊ ਆਉਂਦੇ ਆ, ਕੀ ਆ ਚਾਹੁੰਦੇ ਹੋਏ ਵੀ ਆ ਕਰ ਸਕਦੇ ਆ, ਪਰ ਆ ਚਾਹੁੰਦੇ ਨਹੀਂ ਹੈ ਨਾ। ਗੱਲ ਸਾਰੀ ਇੱਥੇ ਆ, ਇਹ ਚਾਹੁੰਦੇ ਕੁਛ ਨਹੀਂ। ਇਹ ਚਾਹੁੰਦੇ ਬਸ ਆਪਣੇ ਆਪਣੇ 'ਚ ਰਹਿਣਾ ਚਾਹੁੰਦੇ ਆ, ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ, ਕੁਛ ਨਹੀਂ ਪਤਾ ਇਹਨਾਂ ਨੂੰ ਕਿ ਕੌਣ ਕੀ ਚੱਲ ਰਿਹਾ ਪੰਜਾਬ 'ਚ, ਕੀ ਹੋ ਰਿਹਾ। ਬਸ ਇਹਨਾਂ ਨੂੰ ਲੱਗੇ ਆਪਣੀ ਸੈਰ ਸਪਾਟਾਂ ਤੇ, ਆਪਾਂ ਇੱਥੇ ਚਲੇ ਗਏ, ਆਪਾਂ ਉੱਥੇ ਚਲੇ ਗਏ, ਇਹ ਹੋ ਗਿਆ, ਉਹ ਹੋ ਗਿਆ, ਬਸ ਸੈਰ ਸਪਾਟੇ, ਸੈਰ ਸਪਾਟੇ। ਜਿਹੜਾ ਮਰਜ਼ੀ ਇਹਨਾਂ ਦੇ ਬਲੌਗ ਦੇਖ ਲਓ, ਕੋਈ ਸੈਂਸਿਬਲ ਕੋਈ ਬਲੌਗ ਹੋਵੇ ਇਹਨਾਂ ਦੇ ਤਾਂ ਗੱਲ ਕਰੋ, ਕਦੇ ਨਹੀਂ। ਹੁਣ ਜਿਹੜਾ USA 'ਚ ਜਿਹੜਾ ਐਕਸੀਡੈਂਟ ਹੋਇਆ ਫਲੋਰੀਡਾ ਦਾ, ਉਹਦੀ ਗੱਲ ਕਰ ਲਓ, ਜਾਂ ਫਿਰ ਦਿੱਲੀ 'ਚ ਜਿਹੜੀ ਚੀਜ਼ ਹੋਈ ਹੈ ਸਟਰੀਟ ਡੌਗਾਂ ਨੂੰ ਲੈ ਕੇ, ਉਹਦੀ ਗੱਲ ਕਰ ਲਓ, ਜਾਂ ਹਰਿਆਣਾ 'ਚ ਜਿਹੜਾ ਹੋਇਆ ਉਹਦੀ ਗੱਲ ਕਰ ਲਓ, ਮਰਡਰ ਹੋਇਆ ਕੁੜੀ ਦਾ, ਰੇਪ ਹੋਇਆ, ਕਿੰਨੀਆਂ ਚੀਜ਼ਾਂ ਆਪਾਂ ਕਿੰਨੀ ਕਿੰਨੀ ਚੀਜ਼ਾਂ ਗਿਣਾਈਏ, ਪਟਿਆਲੇ 'ਚ ਹੋਇਆ, ਇੱਥੇ ਪੰਜਾਬ 'ਚ ਹੋਏ, ਕਦੀ ਇਸ inder kirat ਹੋਣਾ ਨੇ ਕਦੀ ਕੁਛ ਸਟੈਪ ਅੱਗੇ ਲੈ ਕੇ ਆਏ ਆ? ਕਦੇ 1% ਵੀ? ਇਹ ਕਦੀ ਖੁਦ ਬਗੈਰ ਕਹੇ, ਜਦ ਤੱਕ ਲਾਹਨਤਾਂ ਨਾ ਪੈਣ ਤਦ ਤੱਕ ਆਪਣੀ ਇਹ ਮਾਂ ਨਹੀਂ ਮਰਵਾਉਂਦੇ ਆ ਕੰਜਰ। ਫਿਰ ਕਹਿੰਦੇ ਜੀ ਗਾਲਾਂ ਕੱਢਦੇ, ਹੁਣ ਗਾਲਾਂ ਨਾ ਕੱਢਾਂ ਇਹਨਾਂ ਨੂੰ ਤਾਂ ਹੋਰ ਕੀ ਕਵਾਂ। ਬਹੁਤ ਸਾਰੀਆਂ ਗੱਲਾਂ ਨੇ। ਇਹ ਬਲੌਗਰ ਹੋ ਗਏ, ਉਹ ਨਰੂਲਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਉਹ ਕਰਦੇ ਕੀ ਆ। ਉਹਨਾਂ ਨੇ ਸਿਰਫ ਤਦ ਚੰਗੇ ਕੰਮ ਦਾ ਰੌਲਾ ਪਾਉਣਾ ਜਦ ਇਹਨਾਂ ਦੇ ਉੱਤੇ ਕੋਈ ਗੱਲ ਆ ਜਾਂਦੀ ਹੈ। ਇਹਨਾਂ ਦੀ ਨੂੰਹ ਦੀ ਨੰਗੀ ਵੀਡੀਓ ਆ ਗਈ, ਚਲੋ ਜੀ ਚੰਗੇ ਕੰਮਾਂ ਦਾ ਰੌਲਾ ਪਾ ਦਿਓ। ਇਹਨਾਂ ਦੇ ਮੁੰਡੇ ਦਾ ਮੂੰਹ ਕਾਲਾ ਹੋ ਗਿਆ, ਚੰਗੇ ਕੰਮਾਂ ਦਾ ਰੌਲਾ ਪਾ ਦਿਓ, ਅਸੀਂ ਤਾਂ ਚੰਗੇ ਹੀ ਬੜੇ ਹਾਂ ਜੀ, ਅਸੀਂ ਤਾਂ ਇੱਥੇ ਸੇਵਾ ਕਰਦੇ, ਉੱਥੇ ਸੇਵਾ ਕਰਦੇ ਹਾਂ। ਇਹਨਾਂ ਦੀ ਧੀ ਦੀ ਕਰਤੂਤਾਂ ਨੰਗੀਆਂ ਹੋ ਗਈਆਂ, ਇਹਨਾਂ ਦੇ ਹੋਣ ਵਾਲਾ ਜਵਾਈ ਜਿਹਨੂੰ ਭਰਾ ਕਹਿੰਦੇ ਸੀ, ਫਿਰ ਜਵਾਈ ਬਣਾ ਲਿਆ, ਫਿਰ ਢੂਏ ਤੇ ਲੱਤ ਮਾਰ ਕੇ ਪਰਾਂ ਕਰਤਾ, ਉਦੋਂ ਚੰਗੇ ਕੰਮਾਂ ਦਾ ਰੌਲਾ ਪਾ ਦਿਓ। ਇਹ ਆ ਇਹਨਾਂ ਦੀ ਅਸਲੀਅਤ, ਸੋ ਕੋਲਡ ਇਨਫਲੂਐਂਸਰ ਕਹਾਉਂਦੇ ਆ। ਹੁਣ ਆਹ ਦੇਖ ਲਓ, inder kirat 6 ਲੱਖ ਦੇ ਨੇੜੇ ਇੱਥੇ ਇਹਨਾਂ ਕੋਲ ਸਬਸਕ੍ਰਾਈਬਰ, ਤੇ ਜਿਹੜਾ ਗੁਰਕਿਰਤ ਵਾਲਾ ਉਹ 'ਚ 3 ਪਲੱਸ ਹੈਗੇ ਆ, ਤੇ ਬਾਕੀ ਇੰਸਟਾ, ਸਨੈਪਚੈਟ ਸਾਰਾ ਆ। inder kirat ਨਹੀਂ, ਇੱਕ ਤਾਂ ਸੈਂਪਲ ਦੇ ਤੌਰ ਤੇ inder kirat ਕਹਿ ਰਹੀ ਹਾਂ, ਜਿਹੜੇ ਵੀ ਵਲੌਗਰ ਨੇ, ਉਹ ਦੀਪ ਮਠਾਰੂ ਲੈ ਲਓ, ਜਿਹੜੇ ਹੋਰ ਵੱਡੇ ਆ, ਅਸੀਬੀਆ ਕਪਲ ਹੋ ਗਿਆ, ਮਿਸਟਰ ਐਂਡ ਮਿਸਿਸ ਟੂਰ ਹੋ ਗਿਆ, ਦੀਪ ਮਠਾਰੂ ਹੋ ਗਿਆ, ਉਹਦੀ ਭੈਣ ਹੋ ਗਈ, ਪਿੰਦਰ ਪਵਨ, ਕਿੰਮੀ ਪਵਨ, ਇਹ ਉਹ ਸਾਰੇ ਆਲ ਕਿਸੇ ਕੰਜਰੀ ਮਾਂ ਦੇ ਜੰਮੇ ਹੋਏ ਗੰਦੀ ਨਾਲੀ ਦੇ ਕੀੜੇ ਆ ਆਲ। ਸੀਬੀਆ, ਮਿਸਿਸ ਐਂਡ ਮਿਸਿਸ ਟੂਰ, ਤੁਹਾਡੇ ਸਾਰੇ ਕੰਜਰੋ ਬਲੌਗਰੋ, ਤੁਹਾਡੀ ਮਾਂ ਦਾ ਮੈਂ ਹੁਣ ਕਿਹੜੀ ਗੱਲ ਕੱਢਾਂ ਯਾਰ, ਮੈਂ ਚਾਹੁੰਦੀ ਨਹੀਂ ਗਾਲ ਕੱਢਣਾ, ਕਿਉਂਕਿ ਇੰਨੀ ਖਬਰਾਂ ਕਰਕੇ ਕੀ ਗੱਲ ਕਰਾਂ ਮੈਂ। ਇੱਧਰ ਲਾਹਨਤ ਆ ਤੁਹਾਡੇ ਤੇ, ਬੇੜਾ ਬਹਿ ਜੇ ਤੁਹਾਡਾ ਕੁੱਤਿਓ, ਬੇੜਾ ਬਹਿ ਜੇ ਤੁਹਾਡਾ, ਤੁਹਾਡੇ ਪਸ ਵਾਲੇ ਫੋੜੇ ਹੋ ਜਾਣ ਅੱਗੇ ਵੀ ਤੇ ਪਿੱਛੇ ਵੀ। ਤੁਸੀਂ ਹੱਗਣ ਤੋਂ ਵੀ ਜਾਓ, ਤੁਸੀਂ ਮੂਤਨ ਤੋਂ ਵੀ ਜਾਓ ਕੰਜਰੋ।
ਹਾਂ, ਬਿਲਕੁਲ ਐਸੀਆਂ ਹੀ ਮੈਂ ਗੱਲਾਂ ਕਰਨੀ ਹੈ। ਜਦ ਗਰਾਊਂਡ, ਇਹ ਕੋਈ ਰੋਸਟਿੰਗ ਨਹੀਂ ਹੈ, ਇਹ ਕੋਈ ਮੈਂ ਕੋਈ ਵੀਡੀਓ ਰੋਸਟਿੰਗ ਕੰਟੈਂਟ ਬੇਸ ਤੇ ਨਹੀਂ ਬਣਾ ਰਹੀ ਆ, ਮੈਂ ਵਾਕਈ ਦਿਲ ਦੀ ਗੱਲਾਂ ਕਰ ਰਹੀ ਹਾਂ। ਗੁੱਸਾ ਆਉਂਦਾ, ਗੁੱਸਾ ਆਉਂਦਾ। ਜਿਹੜਾ ਇਨਸਾਨ, ਤੁਸੀਂ ਵੀ ਦੇਖਿਆ ਹੋਣਾ ਸਾਰੇ ਪਾਸੇ, ਜਿਹੜਾ ਇਨਸਾਨ ਵਾਕਈ ਕੁਝ ਕਰਨਾ ਚਾਹੁੰਦਾ ਹੈ, ਕਿਸਮਤ ਉਹਦਾ ਸਾਥ ਨਹੀਂ ਦੇ ਪਾਉਂਦੀ, ਫਾਈਨੈਂਸ਼ੀਅਲੀ ਕਹਿ ਲਓ ਜਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਨਾ ਉਹਦੇ ਫੋਲੋਵਰ ਹੁੰਦੇ, ਨਾ ਸਬਸਕ੍ਰਾਈਬਰ ਹੁੰਦੇ ਆ YouTube ਤੇ। ਹੁਣ ਮੇਰੀ ਸੋਚ ਹੈ ਕੁਛ ਐਸੀ, ਅਗਰ ਮੇਰੇ ਕੋਲ ਕੁਛ ਪਲੇਟਫਾਰਮ ਹੋਵੇ ਤਾਂ ਮੈਂ ਕਾਫੀ ਕੁਛ ਕਰਾਂ, ਪਰ ਨਹੀਂ ਹੈ, ਚਲੋ ਕੋਈ ਨਹੀਂ, ਪਰ ਐਟਲੀਸਟ ਮੈਂ ਕੋਸ਼ਿਸ਼ ਕਰ ਰਹੀ ਹਾਂ, ਮੇਰਾ ਜੋ ਵੀ ਲੈਵਲ ਹੈਗਾ। ਇਹਨਾਂ ਦੀ ਤਰ੍ਹਾਂ ਨਹੀਂ ਹੈ ਭੈਣ ਚੋ ਆਪਣੇ 'ਚ ਹੀ ਲੱਗੀ ਰਵਾਂ। ਹੁਣ ਜਿਹੜਾ USA ਵਿੱਚ ਹਾਦਸਾ ਹੋਇਆ, ਹਾਦਸਾ ਹੀ ਕਹਾਂਗੀ ਮੈਂ, ਬੀਇੰਗ ਅ ਪੰਜਾਬੀ, ਜਿਹੜਾ ਸਾਡਾ ਇੱਧਰ ਪੰਜਾਬੀ ਮੁੰਡੇ ਤੋਂ ਇੱਕ ਗਲਤੀ ਕਹਿ ਲਓ, ਨਾਦਾਨੀ ਕਹਿ ਲਓ ਜਾਂ ਅਣਗਹਿਲੀ ਕਹਿ ਲਓ, ਜੋ ਮਰਜ਼ੀ ਹੋਇਆ ਉਹਦੇ ਕੋਲ, ਚਾਹੇ ਉਹ ਜਿੱਦਾਂ ਮਰਜ਼ੀ ਗਿਆ ਹੋਇਆ, 45 ਸਾਲ ਇੱਕ ਐਕਸੀਡੈਂਟ ਲਈ, ਚਲੋ ਦੋ ਦੀ ਮੌਤ ਕਿ ਤਿੰਨ ਜਾਣੇ ਸੀਗੇ, ਤਿੰਨੋਂ ਹੀ ਮਰ ਗਏ ਕਿ ਦੋ ਮਰ ਗਏ, ਫਿਰ ਵੀ ਬੀਇੰਗ ਅ ਪੰਜਾਬੀ ਸਾਡੇ ਸਟੇਟ ਦਾ, ਸਾਡੀ ਕੰਟਰੀ ਦਾ ਹੈਗਾ, ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਜਿਹੜੀ ਪਟੀਸ਼ਨ ਹੈਗੀ ਹੈ, ਉਹਦੇ ਲਈ ਆਪਾਂ ਸਾਈਨ ਕਰ ਸਕਦੇ ਹਾਂ, ਇੰਨਾ ਤਾਂ ਐਟਲੀਸਟ ਕਰ ਸਕਦਾ, ਇੰਨਾ ਤਾਂ ਕੋਈ ਬਲੌਗਰ ਅੱਗੇ ਆ ਕੇ ਭੌਂਕ ਸਕਦਾ ਕਿ ਨਹੀਂ ਭੌਂਕ ਸਕਦਾ? ਕਿ ਹਜੇ ਵੀ ਤੁਸੀਂ ਚੁੱਪ ਹੀ ਬੈਠੇ ਹੋ? ਉੱਦਾਂ ਤੁਸੀਂ ਦੁਨੀਆ ਜਹਾਨ ਦੀ ਪ੍ਰਮੋਸ਼ਨ ਕਰਨ ਦੇ ਲਈ ਸਵੇਰ ਤੋਂ ਸ਼ਾਮ ਲੱਗੇ ਰਹਿੰਦੇ ਹੋ, ਰੀਲਾਂ ਬਣਾ ਲਓ, ਠੁਮਕੇ ਮਾਰ ਲਓ ਦੋ ਪੈਸਿਆਂ ਪਿੱਛੇ। ਇੱਕ ਬੱਚੇ ਲਈ ਤੁਸੀਂ, ਆਪਣੀ ਮਾਂ ਦਾ ਬੱਚਾ, ਸਾਡੇ ਪੰਜਾਬ ਦਾ ਪੁੱਤ, ਉਹਦੇ ਲਈ ਤੁਸੀਂ ਇੱਕ 10 ਸੈਕਿੰਡ ਦੇ ਲਈ ਇੱਕ ਲਾਈਨ ਨਹੀਂ ਕਹਿ ਸਕਦੇ ਵੀ ਪਟੀਸ਼ਨ ਦੇ ਲਈ ਅੱਗੇ ਆਓ, ਸਾਈਨ ਕਰੋ, ਸ਼ੇਅਰ ਕਰੋ WhatsApp ਤੇ ਜਾਂ ਆਪਣੇ ਆਪ ਦਾ ਕੋਈ ਗਰੁੱਪ ਬਣਾਓ, ਕੁਛ ਤਾਂ ਅੱਗੇ ਇਸ ਚੀਜ਼ ਨੂੰ ਲੈ ਕੇ ਆਓ ਨਾ। ਉਹਦੀ ਤੁਸੀਂ ਜਦ ਵੀਡੀਓ ਦੇਖੋਗੇ, ਉਸ ਮੁੰਡੇ ਨੂੰ ਜਿਸ ਤਰੀਕੇ ਲੈ ਕੇ ਜਾਇਆ ਜਾ ਰਿਹਾ ਕਚਹਿਰੀ 'ਚ ਜਾਂ ਜੇਲ੍ਹ ਦੇ ਵਿੱਚ, ਜਿਸ ਤਰ੍ਹਾਂ ਦਾ ਵਰਤਾਵ ਹੋ ਰਿਹਾ ਉੱਥੇ ਦੀ ਪੁਲਿਸ ਲਈ, ਚਲੋ ਪੁਲਿਸ ਨੇ ਤਾਂ ਆਪਣੇ ਕੰਮ ਕਰਨਾ ਹੀ ਕਰਨਾ ਜੋ ਉਹਨਾਂ ਦਾ ਹੈਗਾ, ਲੇਕਿਨ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ ਹੈ, ਬਹੁਤ ਗਲਤ ਨਾਇਨਸਾਫੀ ਹੋ ਰਹੀ ਹੈ, ਨਾਇਨਸਾਫੀ ਹੋ ਰਹੀ ਹੈ ਪੰਜਾਬੀ ਦੇ ਨਾਲ, ਪੰਜਾਬੀ ਮੁੰਡੇ ਦੇ ਨਾਲ, ਇੰਡੀਅਨ ਦੇ ਨਾਲ। ਪਹਿਲੀ ਗੱਲ ਉਹ ਪੰਜਾਬ ਦਾ ਬਾਅਦ ਚੋਂ, ਇੰਡੀਅਨ ਪਹਿਲੇ ਆ। ਕੀ ਉੱਥੇ ਜੇ ਗੁਜਰਾਤੀ ਹੁੰਦਾ, ਕੀ ਗੁਜਰਾਤ ਨਾ ਅੱਗੇ ਆਂਦਾ? ਆਪਾਂ ਕਿਉਂ ਨਹੀਂ ਅੱਗੇ ਆ ਸਕਦੇ? ਆਪਾਂ ਪੰਜਾਬੀ ਇਕੱਠੇ ਕਿਉਂ ਨਹੀਂ ਹੋ ਸਕਦੇ? ਬਲੌਗਰ, ਰੋਸਟਰ, ਸਾਰੇ ਰੀਲਾਂ ਵਾਲੇ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਇਕੱਠੇ ਹੋ ਸਕਦੇ? ਹੋ ਸਕਦੇ ਆ, ਪਰ ਹੋਣਾ ਨਹੀਂ ਨਾ। ਨਫ਼ਰਤਾਂ ਦਿਲ ਦੇ ਅੰਦਰ ਜਿਹੜੀ ਖਾਰ, ਖੁੰਦਸ, ਪਤਾ ਨਹੀਂ ਕੀ ਕੀ ਪਾਲ ਕੇ ਬੈਠੇ ਹੋਏ ਹੋ, ਅੱਗੇ ਆਓ ਬਈ। ਕੁਛ ਕੁਛ ਜਿਹੜੇ ਵੱਡੇ ਬਲੌਗਰ ਹੈਗੇ ਆ, ਕੁਛ ਕੁਛ ਥੋੜਾ ਥੋੜਾ ਹਿੱਸਾ ਆਪਣਾ ਇਨਪੁਟ ਦੇ ਸਕਦੇ ਸੋਸ਼ਲ ਮੀਡੀਆ ਦੇ ਉੱਤੇ, ਪਰ ਮੈਂ ਕਹਿ ਕਹਿ ਥੱਕ ਗਈ, ਇਨ ਕਿਸੇ ਨੇ ਵੀ ਅੱਗੇ ਨਹੀਂ ਆਣਾ। ਸਿਰਫ ਔਰ ਸਿਰਫ ਆਪਣਾ ਵਿਊ ਦੇਖਣੇ ਆ, ਸਬਸਕ੍ਰਾਈਬਰ, ਫਾਲੋਅਰ ਦੇਖਣੇ ਆ। ਸੋਚ ਕੇ ਦੇਖੋ, 45 ਸਾਲ, 25-30 ਸਾਲ ਦਾ ਹੱਦ, 25-30 ਸਾਲ ਦੇ ਵਿੱਚ ਹੋਊਗਾ ਮੁੰਡਾ, 45 ਸਾਲ ਜੋੜ ਲਓ, ਬਚਿਆ ਕੀ ਜ਼ਿੰਦਗੀ ਉਹ 'ਚ? 100 ਚੀਜ਼ਾਂ ਤੁਸੀਂ ਕਰ ਸਕਦੇ ਹੋ, ਬੈਨ ਕਰ ਦਿਓ, ਡਿਪੋਰਟ ਕਰ ਦਿਓ, ਕੁਛ ਕਰ ਦਿਓ, ਲਾਇਸੈਂਸ ਨਾ ਦਿਓ, ਜੋ ਵੀ ਹੈ ਵਟਐਵਰ। ਕੀਤਾ ਹੀ ਹੈ ਟਰੰਪ ਨੇ, ਚਲ ਠੀਕ, ਜਿਹੜਾ ਫੈਸਲਾ ਲਿੱਤਾ ਕਿ ਲਾਇਸੈਂਸ ਨਹੀਂ ਦੇਣੇ, ਕੁਛ ਇਦਾਂ ਦੀ ਗੱਲ ਹੋਈ ਹੈ।
ਤੇ ਹੁਣ 45 ਸਾਲ, ਓ ਮਾਈ ਗॉड। ਪਰ ਇਹ 45 ਸਾਲ ਸਜ਼ਾ ਹੋ ਗਈ ਹੈ ਜਾਂ ਸੋਚ ਰਹੇ ਹੈ, ਪਤਾ ਨਹੀਂ, ਸਮਝ ਤੋਂ ਬਾਹਰ ਹੈ, ਕਿਉਂਕਿ ਜਦ ਸਾਹਮਣੇ ਰੀਲ ਆਉਂਦੀ ਹੈ ਤਾਂ ਦੁੱਖ ਲੱਗਦਾ ਹੈ। ਜਾਂ ਮੈਂ ਹੀ ਫੁੱਦੂ ਹੈਗੀ ਹਾਂ ਜੋ ਐਵੇਂ ਰੋਈ ਜਾਂਦੀ ਹਾਂ, ਦੁਖੀ ਹੋਈ ਜਾਂਦੀ ਪਈ ਹਾਂ ਦੇਖ ਕੇ ਆ ਸਾਰੀਆਂ ਚੀਜ਼ਾਂ। ਪਿੱਛੇ ਉਹ ਦਿੱਲੀ 'ਚ ਜਿਹੜਾ ਹੋਇਆ ਸੀਗਾ ਆ ਸਟਰੀਟ ਡੌਗਸ ਦੇ ਨਾਲ, ਚਲੋ ਉਹ ਤਾਂ ਰੱਬ ਦਾ ਸ਼ੁਕਰ ਹੈ ਸਹੀ ਫੈਸਲਾ ਹੋ ਗਿਆ ਉੱਥੇ, ਪਰ ਇੱਥੇ ਕੌਣ ਹੈ? ਐਟਲੀਸਟ ਇੱਥੇ ਤਾਂ ਆ ਕੇ ਬੋਲ ਲਓ। ਸੋਚ ਕੇ ਦੇਖੋ, ਤੁਹਾਡਾ ਖੁਦ ਦਾ ਜੰਮਿਆ ਜਵਾਕ ਤੁਸੀਂ ਬੜੇ ਰੀਝਾਂ ਨਾਲ ਪਾਲਿਆ, ਬੜੇ ਪੈਸੇ ਲਾ ਕੇ ਪੜ੍ਹਾਇਆ ਲਿਖਾਇਆ, ਬਾਹਰ ਭੇਜਿਆ, ਚਾਹੇ ਇੱਕ ਨੰਬਰ ਚਾਹੇ ਦੋ ਨੰਬਰ। ਸੋਚ ਕੇ ਦੇਖੋ ਕਿ ਤੁਹਾਡਾ ਬੱਚਾ ਤੁਹਾਨੂੰ ਦੁਬਾਰਾ ਦੇਖਣ ਨੂੰ ਨਹੀਂ ਮਿਲੇਗਾ, ਤੁਹਾਡੇ ਨਾਲ ਨਹੀਂ ਉੱਠ ਸਕੇਗਾ, ਬੈਠ ਸਕੇਗਾ, ਸੋ ਸਕੇਗਾ, ਸਿਰਫ ਜੇਲ੍ਹ 'ਚ ਹੀ ਗੱਲਾਂ ਹੋਣਗੀਆਂ ਜਿਹੜੀਆਂ ਹੋਣਗੀਆਂ। 45 ਸਾਲ। ਅਫਸੋਸ ਹੈ, ਮੈਨੂੰ ਬੜਾ ਅਫਸੋਸ ਹੋ ਰਿਹਾ। ਇਹ ਸਾਰੇ ਦੇ ਸਾਰੇ ਜਿਹੜੇ ਬਲੌਗਰ ਹੈਗੇ ਸੋ ਕੋਲਡ, ਪੋਡਕਾਸਟਾਂ ਦੇ ਚਿੱਤੜਾਂ 'ਚ ਵੜੇ ਹੋਏ ਆ, ਮੂੰਹ ਚੱਕ ਕੇ ਲਾਈਵ ਬਹਿ ਜਾਂਦੇ ਆ ਬਲੌਗਰ, ਹੈਂ। ਤੁਸੀਂ ਇਨ ਚੀਜ਼ਾਂ ਵੱਲ ਬੋਲੋ। ਕੁਛ ਕੁ ਬਲੌਗਰ ਬੋਲਦੇ ਵੀ, ਐਸਾ ਨਹੀਂ ਹੈ ਬੋਲਦੇ ਨਹੀਂ ਹੈ, ਕੁਛ ਕੁ ਬਲੌਗਰ ਬੋਲਦੇ ਆ, ਇੱਕ ਅੱਧਾ ਲਾ ਕੇ ਚੱਲੋ। ਪਰ ਜਿਹੜੇ ਵੱਡੇ, ਜਿਨ੍ਹਾਂ ਕੋਲ ਵੱਡਾ ਪਲੇਟਫਾਰਮ ਹੈ, ਲੱਖ ਮਿਲੀਅਨ, ਨਰੂਲੇ ਸ਼ਰੂਲੇ ਆ, ਕਿਉਂ ਨਹੀਂ ਅੱਗੇ ਆਉਂਦੇ? ਤੁਹਾਡਾ ਕੀ ਘਟ ਜਾਏਗਾ ਅਗਰ ਤੁਸੀਂ ਆਪਣੇ ਬਲੌਗ ਦੇ ਵਿੱਚ ਜਾਂ ਦਿਨ ਦੀ ਇੱਕ ਰੀਲ ਜਾਂ ਸਟੋਰੀ ਤੁਸੀਂ ਪਾ ਦੋਗੇ ਤਾਂ ਤੁਹਾਡਾ ਕੀ ਘਟ ਜਾਏਗਾ? ਤੁਸੀਂ ਜੇ ਇੱਕ ਅਪੀਲ ਕਰ ਦੋਗੇ ਸੋਸ਼ਲ ਮੀਡੀਆ ਤੇ ਆ ਕੇ ਆਪਣੀ ਆਡੀਅੰਸ ਨੂੰ, ਜਿਹੜੇ ਤੁਹਾਨੂੰ ਸਬਸਕ੍ਰਾਈਬ ਕਰਕੇ ਬੈਠੇ ਆ, ਫੋਲੋ ਕਰਦੇ ਨੇ, ਕਿ ਤੁਸੀਂ ਪਟੀਸ਼ਨ ਦਰਜ ਕਰੋ, ਤੁਸੀਂ ਸਟਰੀਟ ਡੌਗਾਂ ਲਈ ਹੈਸ਼ਟੈਗ ਚਲਾਓ, ਆਵਾਜ਼ ਉਠਾਓ, ਜਿਹੜੇ ਦਿੱਲੀ ਦੇ ਆ ਉੱਥੇ ਜਾ ਕੇ ਅੰਦੋਲਨ 'ਚ ਸਾਥ ਦਿਓ, ਜਾਂ ਫਿਰ ਜਿਹੜਾ USA 'ਚ ਹੋਇਆ ਉੱਥੇ ਦੇ ਲੋਕਲ ਜਿਹੜੇ ਹੈਗੇ, ਕੁਛ ਤਾਂ ਅੱਗੇ ਆਓ। ਕੋਈ ਤਾਂ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ, ਜਾਂ ਫਿਰ ਆਪਣੀ ਜਨਾਨੀਆਂ ਨੁਮਾਇਸ਼ ਤੇ ਲਾਣੀਆਂ ਤੁਸੀਂ, ਮੰਡੀਆਂ ਸਜਾਣੀਆਂ ਨੇ। ਹੱਦ ਹੈ ਯਾਰ, ਸ਼ਰਮ ਦੀ ਗੱਲ ਹੈ।
ਆ ਕੀ ਭੈਣ ਚੋ ਤਮਾਸ਼ਾ? ਰੋਬਲੌਕਸ ਗੇਮ ਹੈਗੀ ਹੈ, PS5 ਚ ਲਗਾਈ ਹੈ। ਸਿੱਖ ਗੁਰਦੁਆਰਾ ਖੰਡਾ ਸਾਹਿਬ ਲਿਖਿਆ, ਪੰਜਾਬ ਸਿਟੀ। ਓਪਨ ਕਰੀਂ ਬੇਟਾ। ਪੰਜਾਬ ਸਿਟੀ, ਪਿੰਡ RP। ਆ ਕੀ ਹੈ? What nonsense, the fuck?
ਚਲਾਈਂ ਬੇਟਾ। ਖਾਲਸਾ ਰਾਜ, ਠੀਕ ਹੈ,
ਇੱਥੇ ਤਾਂ ਠੀਕ ਹੈ, ਲੇਕਿਨ ਇਹ ਕੀ ਤਮਾਸ਼ਾ ਹੋ ਰਿਹਾ? ਇਹ ਬਰਦਾਸ਼ਤ ਕਰਨ ਦੇ ਲਾਇਕ ਹੈ? ਮੇਰੇ ਹਿਸਾਬ ਨਾਲ ਤਾਂ ਸਹੀ ਗਲਤ ਹੈ, ਬਹੁਤ ਹੀ ਜ਼ਿਆਦਾ ਗਲਤ ਹੈ, ਬਹੁਤ ਜ਼ਿਆਦਾ ਗਲਤ ਹੈ। ਇਹ ਨਹੀਂ ਹੋਣਾ ਚਾਹੀਦਾ। ਪਰ ਕੋਈ ਆਵਾਜ਼ ਤਾਂ ਚੱਕੇ। ਨਹੀਂ, ਨਹੀਂ, ਚੱਕਣਾ ਨਹੀਂ ਹੈ, ਕਿਉਂਕਿ ਯਾਰ ਇਹ ਤਾਂ ਤੁਹਾਨੂੰ ਹਾਈਪ ਨਹੀਂ ਮਿਲਣੀ ਨਾ ਕਿਸੇ ਨੂੰ, ਸੋ ਕਾਲਡ ਸਮਾਜ ਸੁਧਾਰਕਾਂ ਨੂੰ ਇਹਨੂੰ ਉਹ ਨਹੀਂ ਮਿਲਣੀ ਹਾਈਪ। ਹੱਦ ਹੈ। ਪਰ ਠੀਕ ਹੈ, ਆ ਦੇਖ ਲਓ, ਆ ਦੇਖ ਲਓ, ਆ ਕੀ ਹਰਕਤਾਂ ਹੋ ਰਹੀਆਂ ਨੇ। ਆ ਸਿੱਖ ਧਰਮ ਦੀ ਨਿਰਾਦਰੀ ਨਹੀਂ ਹੈ ਤਾਂ ਹੋਰ ਕੀ ਹੈਗੀ ਹੈ? ਕੋਈ ਮੂੰਹ ਚੱਕ ਰਿਹਾ, ਆਵਾਜ਼ ਚੱਕ ਰਿਹਾ, ਮੇਰੇ ਹਿਸਾਬ ਨਾਲ ਗਲਤ ਹੈ, ਕਿਉਂਕਿ ਮੂੰਹ ਚੱਕ ਕੇ ਕੋਈ ਵੀ ਗੇਮ 'ਚ ਜਾਏਗਾ ਤਾਂ ਡਿਸਰਿਸਪੈਕਟ ਦੇਗਾ। नहीं, नहीं, वही चीज, वही जो डिटेल थी।
ਇਹ ਕੰਮ ਹੋ ਰਿਹਾ। ਲੱਗੇ ਰਹੋ ਕੰਜਰੋ, ਤੁਸੀਂ ਆਪਣੇ ਆਹ ਠੁਮਕੇ ਠਮਕਿਆਂ 'ਚ ਲੱਗੇ ਰਹੋ, ਲੱਗੇ ਰਹੋ, ਕੰਜਰ ਪਾਈ ਜਾਓ ਬਲੌਗਰੋ, ਸਾਰੇ ਆਲ ਬਲੌਗਰ ਸਾਰੇ ਲੱਗੇ ਹੋਏ ਆ ਰੋਸਟ ਵਿਊਆਂ ਦੇ ਪਿੱਛੇ। ਜਿੱਥੇ ਗੱਲ ਬੋਲਣ ਵਾਲੀ ਆ, ਉੱਥੇ ਤਾਂ ਬੋਲ ਲਓ।
ਕਦ ਤੱਕ ਆਹ ਚੀਜ਼ਾਂ ਚੱਲਦੀਆਂ ਰਹਿਣਗੀਆਂ? ਆ ਕੁਛ ਕੁ ਸਾਲ ਕਿਤੇ ਟਾਵਾਂ ਟਾਵਾਂ ਖਬਰ ਹੁੰਦੀ ਸੀ ਕਿ ਇੰਨੇ ਗੁਰੂ ਘਰ 'ਚ ਜਾ ਕੇ ਫਲਾਣੇ ਬੰਦੇ ਨੇ ਇੱਦਾਂ ਬੇਅਦਬੀ ਕਰਤੀ, ਗੁਰੂ ਘਰ 'ਚ ਜਾ ਕੇ ਤੁਸੀਂ ਯੋਗਾ ਕਰ ਰਹੇ ਹੋ, ਗੁਰੂ ਘਰ 'ਚ ਜਾ ਕੇ ਤੁਸੀਂ ਬਲੌਗ ਬਣਾ ਰਹੇ ਹੋ, ਗੁਰੂ ਘਰ 'ਚ ਜਾ ਕੇ ਤੁਸੀਂ ਗੰਦੀਆਂ ਹਰਕਤਾਂ ਕਰ ਰਹੇ ਹੋ, ਗੁਰੂ ਘਰ ਨੂੰ ਤੁਸੀਂ ਕੀ ਕਹਿੰਦੇ, ਆਸ਼ਕੀਆਂ ਦਾ ਅੱਡਾ ਬਣਾ ਕੇ ਰੱਖ ਰਹੇ ਹੋ। ਗੁਰੂ ਘਰ ਮੀਨਸ ਗੁਰਦੁਆਰਾ, ਮੰਦਰ, ਕੋਈ ਵੀ ਗੁਰੂ ਦਾ ਘਰ ਹੋਵੇ, ਕਿਹੜੇ ਵੀ ਰੱਬ ਦਾ ਘਰ ਹੋਵੇ, ਇਨ ਚੀਜ਼ਾਂ 'ਚ ਚੱਲਦਾ ਹੈ। ਤੁਸੀਂ ਇਨ ਚੀਜ਼ਾਂ ਨੂੰ ਕੋਈ ਨਹੀਂ, ਕੋਈ ਨਹੀਂ, ਛੱਡ ਪਰਾਂ, ਕੋਈ ਨਹੀਂ, ਕੋਈ ਨਹੀਂ। ਉਹ ਯੋਗਾ ਵਾਲਾ ਜਦ ਗੱਲ ਹੋਈ ਸੀ, ਯੋਗਾ ਕਰ ਰਹੀ ਸੀ ਜਨਾਨੀ ਤੀਵੀਂ, ਇਹ ਤੇ ਜਾਂ ਤਿਰੰਗੇ ਵਾਲੀ ਗੱਲ ਹੋਈ ਸੀ, ਉਹ ਤਿਰੰਗਾ ਜਿਹਾ ਲਾ ਕੇ ਆ ਗਈ ਸੀਗੀ। ਇਹ ਛੋਟੀਆਂ ਛੋਟੀਆਂ ਗੱਲਾਂ ਜਦ ਹੋਈਆਂ ਸੀ, ਉਸ ਟਾਈਮ ਤੁਸੀਂ ਬੜਾ ਲਾਈਟਲੀ ਲਿੱਤਾ ਸੀਗਾ ਕਿ ਕੋਈ ਨਹੀਂ, ਠੀਕ ਹੈ, ਇਹ ਹੈ ਉਹ। ਬੜੀ ਲੋਕਾਂ ਨੇ ਤਰਕ ਦਿੱਤੇ ਸੀਗੇ, ਨਹੀਂ ਨਹੀਂ, ਫੇਰ ਕੀ ਹੋ ਗਿਆ, ਇਹ ਉਹ। ਆਹ ਲਓ, ਆਹ ਨਤੀਜਾ ਵਾ। ਹੁਣ ਇਸ ਲੈਵਲ ਤੱਕ ਗੱਲਾਂ ਹੋਣਗੀਆਂ ਜਦ ਤੁਸੀਂ ਨਹੀਂ ਆਪਦੇ ਪਿਓ ਨੂੰ ਕੁਛ ਸਮਝਣਾ। ਪਿਓ ਮਤਲਬ ਰੱਬ ਸਾਡਾ। ਆਪਾਂ ਆਪਣਾ ਪਿਓ ਕਿਹਨੂੰ ਮੰਨਦੇ ਆ? ਸਾਡਾ ਪਹਿਲਾ ਪਿਓ ਉਹ ਹੈ ਰੱਬ, ਫੇਰ ਸਾਡੇ ਮਾਂ ਪਿਓ ਹੈ। ਉਸ ਪਿਓ ਨੇ ਸਾਨੂੰ ਆਹ ਵਾਲੇ ਮਾਂ ਪਿਓ ਬਖਸ਼ੇ ਨੇ। ਉਸ ਪਿਓ ਦੀ ਤਾਂ ਇੱਜ਼ਤ ਕਰ ਲਓ, ਉਸ ਮਾਂ ਦੀ ਤਾਂ ਇੱਜ਼ਤ ਕਰ ਲਓ, ਉਸ ਰੱਬ ਦੀ ਤਾਂ ਇੱਜ਼ਤ ਕਰ ਲਓ, ਕੁਛ ਤਾਂ ਆਵਾਜ਼ ਉਠਾ ਲਓ, ਕੁਛ ਤਾਂ ਮੂੰਹੋਂ ਫੁੱਟ ਲਓ ਬੇਸ਼ਰਮੋ।